ਹਾਂਜੀ ਸਰ, ਕੀ ਨਾਮ ਜੇ?
ਮੇਰਾ ਨਾਮ ਜੀ ਜਗਵੀਰ ਸਿੰਘ ਹੈ। ਪਹਿਲਾਂ ਮੈਂ ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਗਬੀਰ ਸਿੰਘ ਜੀ, ਅੱਜ ਤੁਹਾਡੇ ਪਿੱਛੇ ਆਪਾਂ ਦੇਖ ਰਹੇ ਹਾਂ ਸੰਸਕਾਰ ਵੈਨ ਖੜੀ ਹੈ, ਐਂਬੂਲੈਂਸ ਖੜੀ ਹੈ, ਟੈਕਸੀ ਵੀ ਖੜੀ ਹੈ। ਇੱਕ ਇੱਕ ਕਰਕੇ ਜ਼ਰੂਰ ਜਾਣਨਾ ਚਾਹਾਂਗੇ, ਇਹ ਗੱਡੀਆਂ ਪਾਈਆਂ ਨੇ, ਕਿਸ ਮੋਟਿਵ ਨਾਲ ਪਾਈਆਂ ਨੇ, ਕਿਹੜੀ ਸੋਚ ਨਾਲ ਪਾਈਆਂ ਨੇ?
ਇਹ ਜੀ ਮੈਂ ਲੋਕਾਂ ਦੀ ਸੇਵਾ ਲਈ ਸ਼ੁਰੂ ਕੀਤੀ ਹੈ ਤੇ ਇਹਦਾ ਆਪਾਂ ਥੋੜਾ ਜਿਹਾ ਮਤਲਬ ਕਿ ਰਸੀਦ ਵੀ ਰੱਖੀ ਹੈ। ਬਿਲਕੁਲ ਮੈਂ ਇਹ ਨਹੀਂ ਕਹਾਂਗਾ ਕਿ ਮੈਂ ਬਿਲਕੁਲ ਫ੍ਰੀ ਸ਼ੁਰੂ ਕੀਤੀ ਹੈ ਜੀ। ਇਹ ਡਰਾਈਵਰ ਖਰਚਾ, ਜੋ ਗੱਡੀ ਦਾ ਖਰਚਾ ਉਹ ਨਿਕਲ ਸਕੇ ਜਿਹਦੇ ਨਾਲ ਕਿ ਮੈਂ, ਕਿਉਂਕਿ ਕੋਈ ਡੋਨੇਸ਼ਨ ਖਰਚਾ ਨਹੀਂ ਰੱਖਿਆ ਹੋਇਆ। ਇਹ ਮੈਂ ਸਿੱਧਾ ਸਿੱਧਾ ਬਸ ਡਰਾਈਵਰ ਖਰਚਾ ਹੈ, ਮੈਂ ਇੱਥੋਂ ਹੀ ਲੋਕਾਂ ਦੀ ਸੇਵਾ ਚੋਂ ਹੀ ਕਰਨਾ ਚਾਹੁੰਦਾ ਹੈਗਾ।
ਸਰ, ਮੈਂ ਦੇਖ ਸਕਦਾ ਕਿ ਬੋਰਡ ਤੇ ਲਿਖਿਆ ਹੈ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਖਾਲਸਾ ਭਲਾਈ ਕੇਂਦਰ ਰਜਿਸਟਰਡ, ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਕਾਰ ਸੇਵਾ ਵਾਲੇ, ਪਿੰਡ ਸੁੱਖਾ ਰਾਜੂ, ਜ਼ਿਲ੍ਹਾ ਗੁਰਦਾਸਪੁਰ। ਮੈਂ ਜਾਣਨਾ ਚਾਹਾਂਗਾ ਕਿ ਇਹ ਬੋਰਡ ਦਾ ਕੀ ਮਹੱਤਵ ਹੈ ਤੁਹਾਡੀ ਜ਼ਿੰਦਗੀ 'ਚ?
ਇਹ ਜੀ ਜੋ ਤੁਸੀਂ ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ ਪੜ੍ਹ ਰਹੇ ਹੋ, ਇਹਨਾਂ ਦਾ ਮਤਲਬ ਕਿ ਜਿੰਨਾ ਵੀ ਮੈਂ ਇਹਨਾਂ ਦੀ ਵਡਿਆਈ ਕਰਾਂ ਜੀ ਬਹੁਤ ਥੋੜੀ ਹੈ। ਮੈਂ ਇਹਨਾਂ ਦਾ ਖੁਦ ਜਾ ਕੇ ਸਾਰਾ ਸਿਸਟਮ ਦੇਖ ਕੇ ਆਇਆ ਤੇ ਇਹਨਾਂ ਨਾਲ ਫੇਰ ਹੀ ਮੈਂ ਜੁੜਿਆ। ਮੈਂ ਇਹਨਾਂ ਨੂੰ ਕਾਫੀ ਟਾਈਮ ਤੋਂ ਵਾਚ ਕਰ ਰਿਹਾ ਸੀਗਾ ਤੇ ਉਹ ਸਾਰਾ ਕੁਝ ਇਹਨਾਂ ਦਾ ਜਿੱਦਾਂ ਹਸਪੀਟਲ ਹੈ, ਹਸਪੀਟਲ ਬਹੁਤ ਹੀ ਘੱਟ ਘੱਟ ਤੋਂ ਘੱਟ ਰੇਟਾਂ ਤੇ ਕਰ ਰਹੇ ਆ। ਜਿੱਦਾਂ ਇਹਨਾਂ ਨੇ ਲੈਬ ਖੁੱਲੀ ਹੋਈ ਹੈ ਜੀ, ਲੈਬ ਦਾ ਜਿਹੜੇ ਬਾਹਰ 3500 ਦਾ ਟੈਸਟ ਹੁੰਦਾ ਹੈ, 600 ਦੇ ਵਿੱਚ ਕਰ ਰਹੇ ਆ ਜੀ। ਤੇ ਹੋਰ ਵੀ ਕੁੜੀਆਂ ਦੇ ਵਿਆਹ ਕਰਵਾਉਣੇ ਆ, 170 ਪਰਿਵਾਰ ਹੈਗੇ ਆ ਜਿਨ੍ਹਾਂ ਨੂੰ ਰਾਸ਼ਨ ਪ੍ਰੋਵਾਈਡ ਕਰ ਰਹੇ ਆ। ਲੋਕਾਂ ਨਾਲ ਕੋਈ ਧੱਕਾ ਹੋ ਰਿਹਾ ਤੇ ਉਹਦੇ ਵਿੱਚ ਵੀ ਮਤਲਬ ਕਿ ਲੋਕਾਂ ਦੀ ਸਪੋਰਟ ਕਰਦੇ ਆ।
ਠੀਕ ਹੈ ਸਰ, ਇਹ ਜਿਹੜਾ ਆਪਾਂ ਦੇਖ ਸਕਦੇ ਹਾਂ ਖਾਲਸਾ ਭਲਾਈ ਕੇਂਦਰ, ਸਰ ਉਹਨਾਂ ਦੇ ਸਹਿਯੋਗ ਨਾਲ ਜਾਂ ਉਹਨਾਂ ਦਾ ਕਿਸੇ ਤਰ੍ਹਾਂ ਦਾ ਸਹਿਯੋਗ ਹੈ ਗੱਡੀ ਵਿੱਚ ਤੁਹਾਡੇ ਨਾਲ?
ਨਹੀਂ, ਉਹਨਾਂ ਦਾ ਸਾਡੇ ਨਾਲ ਇੱਕ ਪਿਆਰ ਹੀ ਹੈ, ਉੱਦਾਂ ਸਾਂਝ ਹੈਗੀ ਹੈ ਜੀ। ਉੱਦਾਂ ਆਪਾਂ ਆਪ ਚਲਾਈ ਹੈ ਜੀ ਗੱਡੀ ਤੇ ਗੱਡੀ ਉਹਨਾਂ ਦੀ ਹੋਈ ਹੈ ਤੇ ਉਹਨਾਂ ਦੇ ਯੋਗਦਾਨ ਨਾਲ ਹੀ ਚੱਲ ਰਹੀ ਹੈ ਜੀ।
ਸਰ, ਇੱਕ ਵਾਰੀ ਦੱਸ ਦਿਓ, ਸੰਸਕਾਰ ਵੈਨ ਹੈ ਇਹ, ਬਹੁਤ ਆਪਾਂ ਦੇਖ ਸਕਦੇ ਹਾਂ ਕਿ ਕਿਸੇ ਨੂੰ ਰੱਬ ਨਾ ਲੋੜ ਪਵਾਵੇ, ਪਰ ਜਦੋਂ ਲੋੜ ਪਵਾਵੇ ਤੁਹਾਡੇ ਨਾਲ ਗੱਡੀ ਬੁੱਕ ਕਰਨ ਲਈ ਜਾਂ ਕਿਸੇ ਟੋਕਨ ਕਟਾਉਣਾ ਪਏਗਾ ਜਾਂ ਕੋਈ ਕੰਟੈਕਟ ਨੰਬਰ ਜਾਂ ਕਿਸੇ ਇੱਕ ਜਗ੍ਹਾ ਤੇ ਰੱਖੀ ਹੈ ਜਿੱਥੇ ਬੁੱਕ ਕਰਾ ਸਕਦੇ ਨੇ, ਉਹਦੇ ਬਾਰੇ ਥੋੜਾ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਇਹ ਜੀ ਉੱਦਾਂ ਐਸੀ ਪੁਰੀਆਂ ਦੇ ਸਾਹਮਣੇ ਸਾਡੀ ਗੱਡੀ ਖਲੋਤੀ ਹੁੰਦੀ ਹੈ ਜੀ ਤੇ ਤੁਹਾਨੂੰ ਆਪਾਂ ਕੰਟੈਕਟ ਨੰਬਰ ਵੀ ਆਪਣੇ ਸਕਰੀਨ ਤੇ ਸ਼ੇਅਰ ਕਰ ਦਾਂਗੇ, ਤੁਸੀਂ ਸਾਡੇ ਸ਼ੇਅਰ ਕਰ ਦਿਓ ਨੰਬਰ ਜੀ।
ਠੀਕ ਹੈ ਜੀ। ਸੋ ਗੱਲਬਾਤ ਕੀਤੀ ਜਾਏ ਜਗਬੀਰ ਜੀ, ਆਪਾਂ ਦੂਸਰੀ ਗੱਡੀ ਵੀ ਦੇਖ ਸਕਦੇ ਹਾਂ, ਐਂਬੂਲੈਂਸ ਦਰੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ। ਸਰ, ਇਹਦੇ ਬਾਰੇ ਵੀ ਆਪਾਂ ਜ਼ਰੂਰ ਜਾਣਕਾਰੀ ਲੈਣਾ ਚਾਹਾਂਗੇ, ਇਸ ਗੱਡੀ ਬਾਰੇ ਵੀ।
ਇਹ ਜੀ ਮੈਂ 5 ਤੋਂ 6 ਸਾਲ ਦਾ ਮੈਨੂੰ ਤਜਰਬਾ ਹੈਗਾ ਐਂਬੂਲੈਂਸ ਦਾ ਜੀ ਤੇ ਇਸ ਲਈ ਮੈਂ ਲੋਕਾਂ ਦੀ ਵਧੀਆ ਸਹੂਲਤ ਦੇ ਸਕਾਂ ਲੋਕਾਂ ਨੂੰ, ਇਸ ਲਈ ਮੈਂ ਸ਼ੁਰੂ ਕੀਤੀ ਹੈ ਜੀ। ਇਹ ਮੈਂ ਆਪ ਡਰਾਈਵ ਕਰਦਾ ਜੀ, ਇਸ 'ਚ 24 ਘੰਟੇ ਅਵੇਲੇਬਲ ਹੈ ਜੀ, ਕਦੋਂ ਮਰਜ਼ੀ ਮੈਨੂੰ ਫੋਨ ਕਰੋ, ਆਲ ਓਵਰ ਇੰਡੀਆ ਮੈਂ ਗੱਡੀ ਲੈ ਕੇ ਜਾਂਦਾ ਜੀ।
ਸਰ, ਆਪਾਂ ਗੱਡੀ ਵੱਲ ਵੀ ਜ਼ਰੂਰ ਝਾਤੀ ਮਾਰਨਾ ਚਾਹਾਂਗੇ ਕਿ ਕਿਸੇ ਨੇ ਕੋਈ ਪੇਸ਼ੈਂਟ ਖੜਨਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਆਵੇ। ਸਰ, ਇੱਕ ਵਾਰੀ ਜ਼ਰੂਰ ਗੱਡੀ ਵਿੱਚ ਵੀ ਦੱਸ ਦਿਓ ਕਿਹੜੀ ਕਿਹੜੀ ਫੈਸਿਲਿਟੀਜ਼ ਨੇ, ਕੀ ਕੀ ਫੀਚਰਸ ਨੇ ਬਾਕੀ ਐਂਬੂਲੈਂਸਾਂ ਨਾਲੋਂ।
ਮੈਂ ਜੀ ਇੱਕ ਤਾਂ ਸਭ ਤੋਂ ਵਧੀਆ ਕੰਫਰਟੇਬਲ ਸਟ੍ਰੈਚਰ ਰੱਖਿਆ ਹੋਇਆ ਜੀ, ਬਹੁਤ ਹੀ ਮਜ਼ਬੂਤ ਸਟ੍ਰੈਚਰ ਹੈ ਇਹ ਜੋ ਕਿ ਮਤਲਬ ਕਿ ਦੂਜੇ ਸਟ੍ਰੈਚਰਾਂ ਨਾਲੋਂ ਬਹੁਤ ਵਧੀਆ ਇਹ ਵਰਕ ਕਰਦਾ ਹੈਗਾ। ਫਿਰ ਆਪਾਂ ਇਹਦੇ ਵਿੱਚ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੈਂਟੀਲੇਟਰ ਦੀ ਵੀ ਸ਼ੁਰੂਆਤ ਕਰਨ ਵਾਲੇ ਹਾਂ ਜੀ, ਉਹ ਥੋੜ੍ਹਾ ਟਾਈਮ ਲੱਗੇਗਾ ਜੀ। ਬਾਕੀ ਮੇਰੇ ਕੋਲੇ ਆਕਸੀਜਨ ਜੋ ਕਿ ਫੁੱਲ ਫਲੋ ਦੇ ਉੱਤੇ ਤੁਸੀਂ ਦਿੱਲੀ ਤੱਕ ਜਾ ਸਕਦੇ ਹੋ, ਜੇ ਤੁਹਾਨੂੰ ਬਹੁਤ ਵੱਡੇ ਸਿਲੰਡਰ ਦੋ ਲਾਏ ਹੋਏ ਜੀ।
ਸਰ, ਆਪਾਂ ਗੱਲ ਕਰੀਏ ਐਂਬੂਲੈਂਸ ਦੀ, ਬਟਾਲਾ ਸ਼ਹਿਰ ਤੋਂ ਇਲਾਵਾ ਇਹ ਕਿੱਥੇ ਕਿੱਥੇ ਹੋਰ ਜਾ ਸਕਦੀ ਹੈ? ਮਤਲਬ ਦਿੱਲੀ ਤਾਂ ਤੁਸੀਂ ਆਪ ਹੀ ਕਹਿ ਤਾ ਜਾ ਸਕਦੀ ਹੈ, ਹੋਰ ਸਟੇਟਾਂ ਵਿੱਚ ਵੀ, ਜੈਸੇ ਬਿਹਾਰ ਹੋ ਗਿਆ, ਉੱਤਰਾਖੰਡ ਹੋ ਗਿਆ, ਇਹੋ ਜਿਹੇ ਸਟੇਟਾਂ 'ਚ ਵੀ ਜਾ ਸਕਦੀ ਹੈ?
ਹਾਂਜੀ, ਅਸੀਂ ਆਲ ਓਵਰ ਇੰਡੀਆ ਜਾਈਦਾ ਜੀ, ਤੇ ਜੋ ਕਿ ਮੇਰਾ ਯੂਪੀ, ਬਿਹਾਰ ਦਾ ਤੇ ਹੋਰ ਕਈ ਸਟੇਟਾਂ ਦਾ ਬਹੁਤ ਤਜਰਬਾ ਹੈ ਜੀ। ਮੈਂ ਬਹੁਤ ਮਤਲਬ ਕਿ ਉੱਧਰ ਗਿਆ ਸਟੇਟਾਂ ਦੇ ਵਿੱਚ, ਕਾਫੀ ਵਾਰੀ ਗਿਆ ਜੀ।
ਸਰ, ਇਹ ਐਂਬੂਲੈਂਸਾਂ ਤੇ ਆ ਗਈਆਂ ਉਹ ਵਾਲੀਆਂ ਜਦੋਂ ਦੁੱਖ ਦੀ ਘੜੀ ਵਿੱਚ ਲੋਕ ਤੁਹਾਨੂੰ ਯਾਦ ਕਰਨਗੇ, ਪਰ ਜੇਕਰ ਤੁਹਾਨੂੰ ਕਿਸੇ ਲੋਕਾਂ ਨੇ ਯਾਦ ਕਰਨਾ ਹੋਇਆ ਕਿਸੇ ਖੁਸ਼ੀ ਦੇ ਦਿਹਾੜੇ ਤੇ, ਮਤਲਬ ਕਿਸੇ ਦਾ ਕੋਈ ਫੈਮਿਲੀ ਫੰਕਸ਼ਨ ਹੋ ਗਿਆ, ਵਿਆਹ ਸ਼ਾਦੀ ਹੋ ਗਿਆ, ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਇਆ, ਕਿਸੇ ਨੇ ਪਾਰਟੀ ਤੇ ਜਾਣਾ ਹੋਏ ਜਾਂ ਕਿਸੇ ਵੀ ਮੰਦਿਰ ਵਗੈਰਾ ਜਾਣਾ ਹੋਏ, ਉਸ ਲਈ ਤੁਸੀਂ ਕਿਹੜੀ ਗੱਡੀ ਲੈ ਕੇ ਆਏ ਹੋ?
ਅਸੀਂ ਜੀ ਟੈਕਸੀ ਗੱਡੀ ਲੈ ਕੇ ਆਏ ਹਾਂ, ਜਿਹੜੀ ਦੂਜੀਆਂ ਆਮ ਗੱਡੀਆਂ ਨਾਲੋਂ ਅਸੀਂ ਘੱਟ ਰੇਟਾਂ ਤੇ ਚਲਾਵਾਂਗੇ ਜੀ। ਇਹ ਗੱਡੀ ਦਾ ਮੋਟਿਵ ਹੈ ਕਿ ਲੋਕਾਂ ਨੂੰ ਇੱਕ ਤਾਂ ਘੱਟ ਰੇਟਾਂ ਤੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਤੇ ਦੂਜੇ ਜੋ ਕਿ ਗਰੀਬ ਪਰਿਵਾਰ ਹੈ ਉਹਨਾਂ ਨੂੰ ਇਕੱਲਾ ਗੱਡੀ ਦੇ ਡਰਾਈਵਰ ਤੇ ਤੇਲ ਖਰਚੇ ਤੇ ਗੱਡੀ ਅਸੀਂ ਭੇਜਣੀ ਹੈ ਜੀ।
ਸਰ, ਜੇ ਤੁਹਾਨੂੰ ਕੋਈ ਹੋਰ ਕੋਈ ਗਰੀਬ ਪਰਿਵਾਰ ਜਿਹੜਾ ਮਤਲਬ ਕਿ ਆਪਣਾ ਤੇਲ ਖਰਚਾ ਵੀ ਨਹੀਂ ਦੇ ਸਕਦਾ, ਉਸ ਨੂੰ ਤੁਸੀਂ ਫ੍ਰੀ ਸਹਾਇਤਾ ਦੇ ਸਕਦੇ ਹੋ?
ਬਿਲਕੁਲ ਜੀ ਬਿਲਕੁਲ, ਜੋ ਬਿਲਕੁਲ ਗਰੀਬ ਹੈ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਤੇ ਅਸੀਂ ਉਹਨਾਂ ਨੂੰ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ ਜੀ ਗੱਡੀ।
ਸਰ, ਹੋਰ ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਟਾਲਾ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਸਾਡੀਆਂ ਸੇਵਾਵਾਂ ਲੈ ਕੇ ਦੇਖੋ।
ਸਰ, ਇੱਕ ਵਾਰੀ ਆਪਣਾ ਕੰਟੈਕਟ ਨੰਬਰ ਜ਼ਰੂਰ ਬੋਲ ਕੇ ਸ਼ੇਅਰ ਕਰ ਦਿਓ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈ ਜੀ 9269200013, 9269200013।
ਜੇਕਰ ਸਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤਾਂ ਤੁਹਾਨੂੰ ਕਿੱਥੇ ਮਿਲ ਸਕਦਾ?
ਮੈਨੂੰ ਜੀ ਸਿਵਲ ਹਸਪੀਟਲ ਵੀ ਮੈਂ ਜ਼ਿਆਦਾਤਰ ਗੱਡੀ ਉੱਥੇ ਲਾਉਂਦਾ ਜੀ, ਤੇ ਨਹੀਂ ਤਾਂ ਮੈਨੂੰ ਫੋਨ ਦੇ ਉੱਤੇ ਸੰਪਰਕ ਬੰਦਾ ਕਰ ਸਕਦਾ ਯਾਰ।
ਸੋ ਇਹ ਸੀ ਸਾਡੇ ਨਾਲ ਜਗਬੀਰ ਸਿੰਘ ਦਲੇਰ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਤਿੰਨ ਗੱਡੀਆਂ ਦੀ ਸ਼ੁਰੂਆਤ ਕੀਤੀ ਹੈ ਸੰਸਕਾਰ ਵੈਨ ਦੀ, ਜਿਸ ਨੂੰ ਆਪਾਂ ਅੰਤਿਮ ਵਾਹਨ ਯਾਤਰਾ ਵੀ ਕਿਹਾ ਜਾਂਦਾ ਹੈ। ਜਗਬੀਰ ਸਿੰਘ ਨੇ ਦੱਸਿਆ ਹੈ ਕਿ ਕਿਸੇ ਨੂੰ ਵੀ ਅਗਰ ਕਿਸੇ ਗਰੀਬ ਪਰਿਵਾਰ ਹੈ, ਕਿਸੇ ਲੋੜ ਪੈਂਦੀ ਹੈ, ਤਾਂ ਉਹਨਾਂ ਦੀ ਗੱਡੀਆਂ ਵਾ, ਉਹਨਾਂ ਦੇ ਫੋਨ ਤੇ ਨੰਬਰ ਤੇ ਕਾਲ ਕਰਕੇ ਉਹ ਬੁੱਕ ਕਰ ਸਕਦੇ ਨੇ ਤੇ ਇਸ ਦਾ ਫਾਇਦਾ ਲੈ ਸਕਦੇ ਨੇ। ਸੋ ਇਹ ਹੈ ਦੂਸਰੀ ਗੱਡੀ ਐਂਬੂਲੈਂਸ, ਜਿੱਥੇ ਵੀ ਆਪਾਂ ਕੋਈ ਵੀ ਐਮਰਜੈਂਸੀ ਪੇਸ਼ੈਂਟਸ ਹੋਏ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਐਮਰਜੈਂਸੀ ਕੇਸ ਹੋਏ ਜਾਂ ਕਿਸੇ ਤੋਂ ਪੇਸ਼ੈਂਟਸ ਲਿਆਉਣਾ ਹੋਏ, ਦਿੱਲੀ ਤੋਂ ਜਾਣਾ ਹੋਏ ਜਾਂ ਅੰਮ੍ਰਿਤਸਰ ਜਾਣਾ ਹੋਏ, ਐਂਬੂਲੈਂਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਿਲਕੁਲ ਜਿਹੜੀ ਇੱਕ ਤੁਸੀਂ ਦੇਖ ਸਕਦੇ ਹੋ ਨਵੀਂ ਐਂਬੂਲੈਂਸ ਹੈ, ਇਹ ਨਹੀਂ ਕਿ ਪੁਰਾਣੀ ਐਂਬੂਲੈਂਸ ਹੈ, ਨਵੀਂ ਐਂਬੂਲੈਂਸ ਨਾਲ ਜਿਹੜੀ ਹੈ ਕਿ ਸ਼ੁਰੂਆਤ ਕੀਤੀ ਗਈ ਹੈ। ਸੋ ਤੀਸਰੀ ਗੱਡੀ ਹੈ ਟੈਕਸੀ। ਟੈਕਸੀ ਹੈ ਸਵਿਫਟ ਡਿਜ਼ਾਇਰ ਗੱਡੀ ਹੈ, ਬਿਲਕੁਲ ਫੈਮਿਲੀ ਕਾਰ ਹੈ ਔਰ ਇਹ ਕਿਸੇ ਵੀ ਖੁਸ਼ੀ ਦੇ ਮੌਕੇ ਤੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਤੇ ਤੁਸੀਂ ਲੈ ਜਾਣ ਲਈ ਬੁੱਕ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟ ਜ਼ਰੂਰ ਕਰੋ ਤੇ ਦਿੱਤੇ ਗਏ ਨੰਬਰ ਤੇ ਇੱਕ ਵਾਰ ਜ਼ਰੂਰ ਸੰਪਰਕ ਕਰੋ, ਕਿਉਂਕਿ ਇਹ ਨੰਬਰ ਤੁਹਾਨੂੰ ਉਸ ਸਮੇਂ ਕੰਮ ਆਉਣਗੇ ਜਿਸ ਸਮੇਂ ਤੁਹਾਡੀ ਕੋਈ ਵੀ ਬਾਂਹ ਨਹੀਂ ਫੜਦਾ। ਮਤਲਬ ਐਮਰਜੈਂਸੀ ਨੰਬਰਾਂ ਦੇ ਵਿੱਚ ਇਸ ਨੂੰ ਨੰਬਰਾਂ ਨੂੰ ਜ਼ਰੂਰ ਸੇਵ ਕੀਤਾ ਜਾਵੇ ਤਾਂ ਜੋ ਕਿ ਤੁਹਾਡੇ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਜੋ ਕੀ ਹੈ ਫਾਇਦਾ ਹੋ ਸਕੇ, ਤੁਹਾਡਾ ਲਾਭ ਹੋ ਸਕੇ।